ਅੱਜ ਦਾ ਯੁੱਗ ਜੇ ਕਹੀਏ ਤਾਂ ਮੋਬਾਈਲ ਦਾ ਯੁੱਗ ਹੈ, ਮੋਬਾਈਲ ਫ਼ੋਨ ਦਾ ਯੁੱਗ ਹੈ, ਕਿਉਂਕਿ ਅੱਜ ਸਾਡੀ ਜ਼ਿੰਦਗੀ ਅਮਲੀ ਤੌਰ ਦੇ ਉੱਤੇ ਮੋਬਾਈਲ ਉੱਤੇ ਹੀ ਨਿਰਭਰ ਹੋ ਗਈ ਹੈ। ਅਸੀਂ ਮੋਬਾਈਲ ਤੋਂ ਬਿਨਾਂ ਇੱਕ ਪਲ ਵੀ ਨਹੀਂ ਗੁਜ਼ਾਰਦੇ ਔਰ ਇਸੇ ਕਰਕੇ ਮੋਬਾਈਲ ਨੇ ਜੇ ਇੱਕ ਪਾਸੇ ਸਾਡੇ ਬਹੁਤ ਸਾਰੇ ਕੰਮ ਆਸਾਨ ਕਰ ਦਿੱਤੇ ਹੈ, ਤਾਂ ਦੂਸਰੇ ਪਾਸੇ ਮੋਬਾਈਲ ਨੇ ਸਾਡੀ ਜ਼ਿੰਦਗੀ ਨੂੰ ਕੁਝ ਇਸ ਤਰ੍ਹਾਂ ਵੀ ਬਦਲਿਆ ਕਿ ਅਸੀਂ ਬਹੁਤ ਸਾਰੀਆਂ ਨਵੀਆਂ ਉਹਨਾਂ ਅਲਾਮਤਾਂ ਦਾ ਸ਼ਿਕਾਰ ਹੋ ਗਏ ਹਾਂ ਜਿਹੜੀਆਂ ਪਹਿਲਾਂ ਨਹੀਂ ਸਨ। ਕਿਹਾ ਜਾਂਦਾ ਕਿ ਮੋਬਾਈਲ ਕਰਕੇ ਅਸੀਂ ਆਪਣੇ ਦੋਸਤਾਂ ਮਿੱਤਰਾਂ ਦੇ ਕਰੀਬ ਹੋ ਗਏ, ਸਾਨੂੰ ਸੋਸ਼ਲ ਮੀਡੀਆ ਮੋਬਾਈਲ ਉੱਤੇ ਆ ਗਿਆ, ਉਹਦੇ ਨਾਲ ਸਾਡੇ ਦੋਸਤ ਮਿੱਤਰਾਂ ਤੱਕ ਪਹੁੰਚ ਕਰਨੀ ਜ਼ਰੂਰੀ ਹੋ ਜਾਂਦੀ ਹੈ। ਇਹ ਠੀਕ ਹੈ, ਪਰ ਉਹਦੇ ਨਾਲ ਨਾਲ ਮੋਬਾਈਲ ਨੇ ਸਾਨੂੰ ਜੋ ਕੁਝ ਹੋਰ ਦਿੱਤਾ, ਉਹਦੇ ਬਾਰੇ ਵੀ ਸਾਨੂੰ ਵਿਚਾਰਨਾ ਚਾਹੀਦਾ। ਇੱਕ ਫੋਬੀਆ ਹੈ ਜਿਸ ਨੂੰ ਨੋਮੋਫੋਬੀਆ ਆਖਦੇ ਨੇ। ਇਹ ਨੋਮੋਫੋਬੀਆ ਜਿਹੜਾ ਹੈ, ਇਹ ਮੋਬਾਈਲ ਦੇ ਆਉਣ ਦੇ ਨਾਲ ਹੀ ਸਾਡੇ ਕੋਲ ਆਇਆ। ਇਹ ਨੋਮੋਫੋਬੀਆ ਕੀ ਹੈ? ਨੋਮੋਫੋਬੀਆ ਦਾ ਮਤਲਬ ਹੈ ਨੋ ਮੋਬਾਈਲ ਫੋਬੀਆ, ਔਰ ਇਹਦਾ ਮਤਲਬ ਇਹ ਹੈ ਕਿ ਜੇਕਰ ਕਿਸੇ ਦਿਨ ਸਾਡਾ ਮੋਬਾਈਲ ਸਾਡੇ ਕੋਲ ਨਾ ਹੋਵੇ, ਅਸੀਂ ਦਫ਼ਤਰ ਜਾਈਏ, ਹੋਰ ਕੰਮ ਵਾਲੀ ਥਾਂ ਜਾਈਏ ਤੇ ਸਾਡਾ ਫੋਨ ਘਰੇ ਰਹਿ ਜਾਏ, ਅਸੀਂ ਭੁੱਲ ਜਾਈਏ, ਤਾਂ ਜੇਕਰ ਸਾਨੂੰ ਇਹ ਮਹਿਸੂਸ ਹੁੰਦਾ ਕਿ ਜਿਵੇਂ ਸਾਡਾ ਪਤਾ ਨਹੀਂ ਕੀ ਅਧੂਰਾ ਰਹਿ ਗਿਆ, ਕੀ ਗਵਾਚ ਗਿਆ, ਪਤਾ ਨਹੀਂ ਸਾਡੇ ਕੋਲ ਕਿਹੜੀ ਚੀਜ਼ ਸੀ ਜਿਹੜੀ ਹੁਣ ਸਾਨੂੰ ਮਿਲਣੀ ਨਹੀਂ, ਸ਼ਾਇਦ ਸਾਨੂੰ ਫੋਨ ਦੇ ਉੱਪਰ ਅੱਜ ਰੱਬ ਨੇ ਸਾਡੇ ਨਾਲ ਗੱਲ ਕਰਨੀ ਸੀ ਤੇ ਅਸੀਂ ਮੋਬਾਈਲ ਘਰ ਭੁੱਲਣ ਕਰਕੇ ਉਹ ਹੁਣ ਅਸੀਂ ਨਹੀਂ ਕਰ ਸਕਾਂਗੇ। ਜੇਕਰ ਇਸ ਤਰ੍ਹਾਂ ਦੀ ਫੀਲਿੰਗ ਆਉਂਦੀ ਹੈ, ਜੇਕਰ ਕੁਝ ਅਧੂਰੇਪਣ ਦੀ ਫੀਲਿੰਗ ਆਉਂਦੀ ਹੈ, ਤਾਂ ਇਹਦਾ ਮਤਲਬ ਹੈ ਕਿ ਸਾਨੂੰ ਨੋਮੋਫੋਬੀਆ ਹੈ। ਤੇ ਮੈਨੂੰ ਇਹ ਲੱਗਦਾ ਕਿ ਅੱਜ ਹਰੇਕ ਵਿਅਕਤੀ ਨੂੰ ਹੀ ਘੱਟ ਜਾਂ ਵੱਧ ਇਹ ਨੋਮੋਫੋਬੀਆ ਹੈ। ਅਸੀਂ ਕੋਈ ਇੱਕ ਦਿਨ ਵੀ ਆਪਣੇ ਮੋਬਾਈਲ ਨੂੰ ਆਫ ਨਹੀਂ ਕਰਦੇ, ਅਸੀਂ ਇੱਕ ਦਿਨ ਵੀ ਮੋਬਾਈਲ ਨੂੰ ਘਰ ਰੱਖ ਕੇ ਕਿਤੇ ਕੰਮ ਦੇ ਉੱਤੇ ਜਾਂ ਬਾਹਰ ਨਹੀਂ ਜਾਂਦੇ, ਕਿਉਂਕਿ ਇਸ ਮੋਬਾਈਲ ਨੂੰ ਅਸੀਂ ਆਪਣੀ ਜ਼ਿੰਦਗੀ ਦਾ ਹਿੱਸਾ ਹੀ ਇਸ ਤਰੀਕੇ ਦੇ ਨਾਲ ਬਣਾ ਲਿਆ। ਸੋ ਇਸ ਮੋਬਾਈਲ ਫ਼ੋਨ ਨੇ ਬਹੁਤ ਸਾਰੀਆਂ ਚੀਜ਼ਾਂ ਉੱਤੇ ਪ੍ਰਭਾਵ ਪਾਇਆ, ਸਾਡੀ ਸਾਡੀ ਸਿੱਖਿਆ ਉੱਤੇ ਪ੍ਰਭਾਵ ਪਾਇਆ, ਸਾਡੇ ਰਿਸ਼ਤਿਆਂ ਉੱਤੇ ਪ੍ਰਭਾਵ ਪਾਇਆ, ਕਿਉਂਕਿ ਹਰ ਤਕਨੀਕ ਜਿਹੜੀ ਹੁੰਦੀ ਹੈ ਉਹਦਾ ਆਪਣਾ ਇੱਕ ਸੁਭਾਅ ਹੁੰਦਾ। ਹਰ ਸੁਭਾਅ ਹਰ ਤਕਨੀਕ ਆਪਣੇ ਨਾਲ ਕੁਝ ਨਾ ਕੁਝ ਲੈ ਕੇ ਆਉਂਦੀ ਹੈ, ਹਰ ਤਕਨੀਕ ਮਨੁੱਖ ਦੇ ਜੀਵਨ ਨੂੰ ਕੁਝ ਨਾ ਕੁਝ ਬਦਲਦੀ ਹੈ। ਸੋ ਇਹਨੇ ਵੀ ਬਦਲਿਆ। ਇਹਨੇ ਸਾਡੇ ਅੰਦਰ ਇੱਕ ਤਾਂ ਇਹ ਹੈ ਕਿ ਅਸੁਰੱਖਿਅਤਾ ਦੀ, ਇਨਸਿਕਿਉਰਿਟੀ ਦੀ ਭਾਵਨਾ ਜਿਹੜੀ ਹੈ ਉਹ ਬਹੁਤ ਪੈਦਾ ਕਰ ਦਿੱਤੀ ਹੈ। ਇੱਕ ਵੇਲਾ ਹੁੰਦਾ ਸੀ ਕਿ ਜਦੋਂ ਅਸੀਂ ਕਦੀ ਘਰੋਂ ਬਾਹਰ ਜਾਂਦੇ ਸੀ ਤਾਂ ਬਹੁਤ ਵਾਰ ਕੀ ਹੁੰਦਾ ਸੀ, ਕਿਤੇ ਰਾਤ ਰਹਿ ਗਏ ਕਿਤੇ ਹੋਰ, ਤਾਂ ਘਰ ਵਾਲੇ ਸੋਚਦੇ ਹੁੰਦੇ ਸੀ ਕਿ ਕੋਈ ਗੱਲ ਨਹੀਂ, ਕੋਈ ਜ਼ਰੂਰੀ ਕੰਮ ਹੋ ਗਿਆ ਹੋਣਾ, ਕੋਈ ਨਹੀਂ, ਆ ਜਾਏਗਾ, ਆ ਜਾਏਗਾ, ਅਗਲੇ ਦਿਨ ਆ ਜਾਏਗਾ।
ਲੇਕਿਨ ਹੁਣ ਜੇਕਰ ਤੁਸੀਂ ਲੇਟ ਹੋ ਜਾਓ ਕਿਤੇ, ਤਾਂ ਉਸੇ ਵੇਲੇ ਹੀ ਘਰਦਿਆਂ ਨੂੰ ਫਿਕਰ ਹੋਣੀ ਸ਼ੁਰੂ ਹੋ ਜਾਂਦੀ ਹੈ। ਜੇਕਰ ਤੁਸੀਂ ਕਿਤੇ ਪਹੁੰਚ ਕੇ ਫੋਨ ਨਹੀਂ ਕੀਤਾ ਹੈ, ਦੱਸਿਆ ਨਹੀਂ, ਤਾਂ ਉਸੇ ਵੇਲੇ ਹੀ ਘਰਦਿਆਂ ਨੂੰ ਫਿਕਰ ਹੋਣੀ ਸ਼ੁਰੂ ਹੋ ਜਾਂਦੀ ਹੈ ਕਿ ਪਤਾ ਨਹੀਂ ਕੁਝ ਗਲਤ ਨਾ ਹੋ ਗਿਆ ਹੋਵੇ। ਸੋ ਇਹ ਜਿਹੜੇ ਡਰ, ਇਹ ਖੌਫ ਸਾਡੇ ਅੰਦਰ ਬਣ ਗਏ, ਇਹ ਅਸਲ 'ਚ ਮੋਬਾਈਲ ਫ਼ੋਨ ਨੇ ਦੇ ਕਾਰਨ ਹੀ ਬਣੇ ਆ, ਕਿਉਂਕਿ ਮੋਬਾਈਲ ਫ਼ੋਨ ਨੇ ਸਾਨੂੰ ਇਸ ਤਰੀਕੇ ਦੇ ਨਾਲ ਪਲ ਪਲ ਦੀ ਖਬਰ ਦੇ ਨਾਲ ਇਸ ਤਰੀਕੇ ਦੇ ਨਾਲ ਬੰਨ੍ਹ ਦਿੱਤਾ ਔਰ ਅਸੀਂ ਇੱਕ ਤਰੀਕੇ ਨਾਲ ਆਪਣੇ ਮਨ ਨੂੰ ਹੌਲੀ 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 ਬਿਮਾਰ ਕਰ ਰਹੇ ਹਾਂ। ਮੈਂ ਟੈਕਨੋਲੋਜੀ ਦੇ ਖਿਲਾਫ ਨਹੀਂ ਹੈ। ਹਰ ਨਵੀਂ ਟੈਕਨੋਲੋਜੀ ਜਿਹੜੀ ਹੈ, ਉਹ ਮਨੁੱਖ ਨੂੰ ਖੁਸ਼ੀ ਦੇਣ ਲਈ ਹੋਣੀ ਚਾਹੀਦੀ ਹੈ, ਮਨੁੱਖ ਦਾ ਜੀਵਨ ਸੁਖੀ ਕਰਨ ਦੇ ਲਈ ਹੋਣੀ ਚਾਹੀਦੀ ਹੈ। ਪਰ ਜੇਕਰ ਉਸ ਨਵੀਂ ਟੈਕਨੋਲੋਜੀ ਉਹ ਨਵੀਂ ਟੈਕਨੋਲੋਜੀ ਸਾਡੇ ਸਾਡੀ ਜਿਹੜੀ ਸਮਰੱਥਾਵਾਂ ਆ, ਸਾ ਜੋ ਸਾਡੇ ਅੰਦਰ ਵੱਖ-ਵੱਖ ਤਰ੍ਹਾਂ ਦੇ ਸਕਿੱਲ ਨੇ, ਜੋ ਸਾਡੀਆਂ ਕੈਪੇਬਿਲਿਟੀਜ਼ ਨੇ, ਜੇ ਉਹਨਾਂ ਨੂੰ ਘੱਟ ਕਰਨਾ ਸ਼ੁਰੂ ਕਰ ਦੇਵੇ, ਤਾਂ ਫਿਰ ਮੈਨੂੰ ਲੱਗਦਾ ਕਿ ਇਹ ਮਨੁੱਖ ਦੇ ਵਿਕਾਸ ਲਈ ਤਾਂ ਬਹੁਤੀ ਚੰਗੀ ਚੀਜ਼ ਨਹੀਂ ਹੈ। ਮੈਂ ਇੱਕ ਉਦਾਹਰਣ ਇਹ ਦਿੰਦਾ ਕਿ ਜਦੋਂ ਕੈਲਕੂਲੇਟਰ ਨਹੀਂ ਸੀ ਹੁੰਦੇ, ਤਾਂ ਸਾਨੂੰ ਕਿੰਨਾ ਕੁਝ ਜ਼ੁਬਾਨੀ ਯਾਦ ਸੀ। ਅਸੀਂ ਅਸੀਂ ਆਪਣੇ ਮਨ ਦੇ ਵਿੱਚ ਹੀ, ਆਪਣੇ ਦਿਮਾਗ ਦੇ ਵਿੱਚ ਹੀ ਗੁਣਾ ਤਕਸੀਮ ਸਭ ਕੁਝ ਕਰ ਲੈਂਦੇ ਸੀ। ਪਰ ਹੁਣ ਜਦੋਂ ਸਾਡੇ ਕੋਲ ਕੈਲਕੂਲੇਟਰ ਵੀ ਮੋਬਾਈਲ ਫ਼ੋਨ ਦੇ ਵਿੱਚ ਹੀ ਆ ਗਿਆ, ਅਸੀਂ ਕੁਝ ਵੀ ਛੋਟੇ ਤੋਂ ਛੋਟੀ ਗੁਣਾ ਤਕਸੀਮ ਅਸੀਂ ਸਭ ਕਰਨ ਲਈ ਉਸੇ ਵੇਲੇ ਮੋਬਾਈਲ ਫ਼ੋਨ ਤੇ ਕੈਲਕੂਲੇਟਰ ਖੋਲ੍ਹ ਲੈਂਦੇ ਹਾਂ। ਸਾਡੇ ਆਪਣੇ ਦਿਮਾਗ ਵਿੱਚ ਜੋ ਕੈਲ ਕੈਲਕੂਲੇਟਰ ਸੀ, ਅਸੀਂ ਉਹਨੂੰ ਇੱਕ ਤਰ੍ਹਾਂ ਨਾਲ ਸਵਾ ਦਿੱਤਾ। ਸੋ ਇਦਾਂ ਹੀ ਹੁਣ ਤਾਂ A I ਆ ਗਈ, ਹੈਂ, ਆਰਟੀਫਿਸ਼ੀਅਲ ਇੰਟੈਲੀਜੈਂਸ ਆ ਗਈ। ਹੁਣ ਤੁਸੀਂ ਇਸੇ ਮੋਬਾਈਲ ਫ਼ੋਨ ਦੇ ਰਾਹੀਂ ਉਸ A I ਦੇ ਰਾਹੀਂ ਵੀ ਤੋਂ ਵੀ ਜੋ ਕੁਝ ਵੀ ਕਰਵਾ ਸਕਦੇ ਹੋ। ਜੋ ਕੁਝ ਅਸੀਂ ਆਪ ਕਰਿਆ ਕਰਦੇ ਸੀ ਆਪਣੇ ਦਿਮਾਗ ਨਾਲ, ਆਪਣੀ ਸਮਰੱਥਾ ਦੇ ਨਾਲ, ਉਹ ਹੁਣ ਅਸੀਂ A I ਦੇ ਥਰੂ ਕਰ ਸਕਦੇ ਹਾਂ। ਇਹਦਾ ਮਤਲਬ ਹੈ ਕਿ ਹੌਲੀ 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 ਅਸੀਂ ਹੋਰ ਸੁਸਤ ਹੋਰ ਸੁਸਤ ਹੁੰਦੇ ਜਾਣਾ ਤੇ ਇਸ ਟੈਕਨੋਲੋਜੀ ਨੇ ਦਿਨੋਂ ਦਿਨ ਹੋਰ ਚੁਸਤ ਦਰੁਸਤ ਹੋਏ ਜਾਣਾ। ਔਰ ਹੁਣ ਤਾਂ ਬਹੁਤ ਸਾਰੀਆਂ ਸਾਇੰਸ ਫਿਕਸ਼ਨ ਦੀਆਂ ਫਿਲਮਾਂ ਤਾਂ ਇੱਥੋਂ ਤੱਕ ਦਿਖਾਉਣ ਲੱਗ ਪਈਆਂ ਕਿ ਫਿਰ ਕਿਤੇ ਇਹ ਨਾ ਹੋਵੇ ਕਿ ਇੱਕ ਦਿਨ ਇਹ ਮਸ਼ੀਨਾਂ ਜਿਹੜੀਆਂ ਨੇ, ਇਹ ਮਨੁੱਖ ਨਾਲੋਂ ਜ਼ਿਆਦਾ ਤਾਕਤਵਰ ਹੋ ਜਾਣ। ਮਨੁੱਖ ਦਾ ਦਿਮਾਗ, ਜਿਨ੍ਹਾਂ ਨੇ ਇਹ ਮਸ਼ੀਨਾਂ ਬਣਾਈਆਂ, ਉਸ ਮਨੁੱਖ ਦਾ ਦਿਮਾਗ ਛੋਟਾ ਰਹਿ ਜਾਵੇ ਔਰ ਇਹਨਾਂ ਮਸ਼ੀਨਾਂ ਦਾ ਦਿਮਾਗ ਜ਼ਿਆਦਾ ਵੱਡਾ ਹੋ ਜਾਵੇ। ਸੋ ਇਸ ਲਈ ਸਾਨੂੰ ਅੱਜ ਦੇ ਸਮੇਂ ਦੇ ਵਿੱਚ ਹਰ ਤਕਨੀਕ ਬਾਰੇ ਸੋਚਣਾ ਚਾਹੀਦਾ, ਉਹਦਾ ਕੀ ਚੰਗਾ ਹੈ, ਉਹਦਾ ਕੀ ਮਾੜਾ ਹੈ, ਕੀ ਉਹ ਇਨਸਾਨੀ ਜੀਵਨ ਦੇ ਉੱਪਰ ਚੰਗਾ ਪ੍ਰਭਾਵ ਪਾ ਰਹੀ ਹੈ ਜਾਂ ਇਨਸਾਨੀ ਜੀਵਨ ਨੂੰ ਜਾਂ ਇਨਸਾਨ ਦੀ ਸਮਰੱਥਾ ਨੂੰ ਕਿਤੇ ਨਾ ਕਿਤੇ ਕਮਜ਼ੋਰ ਕਰ ਰਹੀ ਹੈ। ਸੋ ਚਾਹੇ ਮੋਬਾਈਲ ਫ਼ੋਨ ਹੋਵੇ, ਚਾਹੇ ਆਰਟੀਫਿਸ਼ੀਅਲ ਇੰਟੈਲੀਜੈਂਸ ਹੋਵੇ, ਹਰ ਤਰ੍ਹਾਂ ਦੀ ਤਕਨੀਕ ਨੂੰ ਪਰਖਣ ਦਾ ਪੈਮਾਨਾ ਇਹੀ ਹੋਣਾ ਚਾਹੀਦਾ ਕਿ ਕੀ ਇਹ ਮਨੁੱਖ ਜਾਤੀ ਦੇ ਭਲੇ ਲਈ ਹੈ ਜਾਂ ਕਿ ਇਸ ਨਾਲ ਮਨੁੱਖ ਜਾਤੀ ਜਿਹੜੀ ਹੈ ਉਹ ਸੁਸਤ ਹੋ ਰਹੀ ਹੈ, ਕਮਜ਼ੋਰ ਹੋ ਰਹੀ।